ਦੇਖੋ, ਗੱਲ ਇਹ ਹੈ, ਗੱਲ ਤਾਂ ਹੈ ਆਪ ਜਿੰਨੇ ਮਰਜ਼ੀ ਕੋਈ ਗਾਣਾ ਬਣਵਾ ਕੇ ਜਿਹੜਾ ਹੈ Social Media 'ਤੇ ਚਾੜ੍ਹ ਦਿਓ, ਇਹ 'ਚ ਕਿਹੜਾ ਕੋਈ ਕਿਸੇ ਨੂੰ ਰੋਕਦਾ। ਗੱਲ ਤਾਂ ਹੈ ਵੀ ਇੱਥੋਂ ਤੱਕ ਹਾਲਾਤ ਆ ਗਏ ਵੀ ਉਹਨਾਂ ਨੂੰ ਪੰਜਾਬ ਦਾ ਕੋਈ ਸਿੰਗਰ ਨਹੀਂ ਲੱਭਿਆ ਗਾਣਾ ਗਾਉਣ ਵਾਸਤੇ ਆਪਦਾ। ਮਤਲਬ ਨਹੀਂ, ਪੰਜਾਬ ਦਾ ਕੋਈ ਵੀ ਸਿੰਗਰ, ਤੁਸੀਂ ਜਦ ਕਿਸੇ ਨੂੰ ਪੈਸੇ ਦੇ ਕੇ ਗਵਾਉਣਾ ਹੀ ਹੈ ਤਾਂ ਕੋਈ ਵੀ ਗਾ ਸਕਦਾ ਸੀ, ਪਰ ਪੰਜਾਬ ਦਾ ਕੋਈ ਵਿਅਕਤੀ ਗਾਣਾ ਗਾਉਣ ਨੂੰ ਤਿਆਰ ਨਹੀਂ ਹੋਇਆ ਉਹਨਾਂ ਦੇ ਹੱਕ 'ਚ। ਇੱਥੋਂ ਤੱਕ ਉਹਨਾਂ ਦੀ ਕ੍ਰੈਡੀਬਿਲਟੀ ਡਾਊਨ ਹੋ ਚੁੱਕੀ ਹੈ ਅਤੇ ਲੋਕ ਸਾਰੇ ਜਾਣਦੇ ਹੈ। ਕੋਈ ਇਹ ਇੱਕ ਆਪਦੀ, ਕਿਉਂਕਿ ਲੋਕ ਉਹਨਾਂ ਦੀ ਗੱਲ ਤਾਂ ਸੁਣਨ ਨੂੰ ਤਿਆਰ ਨਹੀਂ। ਹੁਣ ਉਹ ਇਹੋ ਜਿਹੇ ਜਿਹੜਾ ਹੈ Social Media ਵਰਤ ਕੇ, ਗਾਣੇ ਚਲਾ ਕੇ, ਇਹ ਜਿਹੀ ਜਿਹੜਾ ਹੈ ਲੋਕਾਂ ਦਾ ਮਨ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ ਉਹਨਾਂ ਨੂੰ। ਜੋ ਇਹ ਇਹੋ ਜਿਹੇ ਤਰੀਕਿਆਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹੋਰ, ਇਹ ਗੱਲਾਂ ਸਫਲ ਨਹੀਂ ਹੋਣੀਆਂ। ਇਹ ਬੜੀ ਮੰਦਭਾਗੀ ਗੱਲ ਹੈ ਵੀ ਇਹ ਜਿਹੜੀ ਸਰਕਾਰ ਹੈ ਪੰਜਾਬ ਦੀ, ਇਹ ਅੰਦੋਲਨ ਜਿਹੜਾ ਕਿਸਾਨ ਅੰਦੋਲਨ ਸੀ ਉਹਦੇ ਤੋਂ ਜਿਹੜਾ ਸਹਾਰਾ ਲੈ ਕੇ ਇਹ ਬਣੀ ਹੈ, ਅਤੇ ਹੁਣ ਕਿਸਾਨਾਂ ਦੀ ਇਹਨਾਂ ਨੇ ਜਦ ਦੇ ਆਏ ਨੇ ਇੱਕ ਵੀ ਮੰਗ ਨਹੀਂ ਮੰਨੀ। ਇਹ ਦੱਸ ਦੇਣ ਵੀ ਅਸੀਂ ਕਿਸਾਨਾਂ ਦੀ ਕਿਹੜੀ ਮੰਗ ਮੰਨੀ ਹੈ। ਅਤੇ ਉਲਟਾ ਹੁਣ ਕਿਸਾਨਾਂ ਨੂੰ ਉਹਨਾਂ ਦੀ ਮੰਗਾਂ ਮੰਨਣ ਦੀ ਬਜਾਏ ਹੁਣ ਉਹਨਾਂ ਨੂੰ ਦਬਾਅ ਪਾ ਕੇ, ਉਹਨਾਂ ਨੂੰ ਚੱਕ ਕੇ ਧੱਕੇ ਨਾਲ ਉਹਨਾਂ ਨੂੰ ਜਿਹੜਾ ਰੋਕਿਆ ਜਾ ਰਿਹਾ। ਵੈਸੇ ਦੇਖੋ, ਅਸੀਂ ਮਰਨ ਵਰਤ ਦੇ ਹੱਕ 'ਚ ਨਹੀਂ ਹੈਗੇ, ਕਿਉਂਕਿ ਬੜੇ ਸੀਨੀਅਰ ਆਗੂ ਨੇ ਡੱਲੇਵਾਲ ਸਾਹਿਬ, ਬੜੀ ਸਤਿਕਾਰਯੋਗ ਸ਼ਖਸੀਅਤ ਨੇ, ਅਤੇ ਇਹੀਆਂ ਜਿਹੀਆਂ ਸਰਕਾਰਾਂ ਨੂੰ ਦਬਾਅ ਪਾਉਣ ਵਾਸਤੇ ਮਰਨ ਵਰਤ ਦੀ ਬਜਾਏ ਹੋਰ ਕੋਈ ਜਿਹੜਾ ਰਾਹ ਅਪਣਾਉਣਾ ਚਾਹੀਦਾ। ਅਤੇ ਇਹ ਅਸੀਂ ਵੀ ਇਹਦੇ ਹੱਕ 'ਚ ਨਹੀਂ ਹੈਗੇ, ਪਰ ਕਿਸਾਨਾਂ ਦੀਆਂ ਮੰਗਾਂ ਉਹਨਾਂ ਨੂੰ ਜ਼ਰੂਰ ਮੰਨਣੀਆਂ ਚਾਹੀਦੀਆਂ। ਉਹਨਾਂ ਨੂੰ ਕਿਉਂ ਬੈਠਣਾ ਪੈ ਰਿਹਾ ਮਰਨ ਵਰਤ 'ਤੇ? ਵੱਡਾ ਸਵਾਲ ਇਹ ਹੈ ਵੀ ਇਹਨਾਂ ਨੇ ਲਾਰੇ ਲਾਏ, ਝੂਠ ਬੋਲੇ ਅਤੇ ਮੰਗ ਇੱਕ ਵੀ ਨਹੀਂ ਮੰਨੀ ਉਹਨਾਂ ਦੀ। ਸਿਹਤ ਲਈ ਮੈਂ ਕੋਈ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ, ਮੈਂ ਤਾਂ ਇਸ ਗੱਲ ਦੇ ਹੱਕ 'ਚ ਨਹੀਂ, ਪਰ ਪਹਿਲੀ ਵੱਡੀ ਗੱਲ ਹੈ ਵੀ ਉਹਨੂੰ ਕਿਉਂ ਮਜਬੂਰ ਹੋਣਾ ਪਿਆ ਬੈਠਣ ਲਈ, ਕਿਉਂਕਿ ਇਹਨਾਂ ਨੇ ਉਹਨਾਂ ਨਾਲ ਵਾਅਦੇ ਕੀਤੇ। ਜਿੰਨਾ ਚਿਰ ਤੱਕ ਸਰਕਾਰ ਨਹੀਂ ਬਣੀ ਓਨਾ ਚਿਰ ਤੱਕ ਕਿਸਾਨਾਂ ਨੂੰ ਬਹੁਤ ਕੁਛ ਕਿਹਾ, ਸਾਰੀਆਂ ਫਸਲਾਂ 'ਤੇ ਐਮ ਐਸ ਪੀ ਦੇਵਾਂਗੇ, ਸਾਡੀ ਜ਼ਿੰਮੇਵਾਰੀ ਹੈ, ਅਸੀਂ ਜਿਹੜਾ ਮੁਆਵਜ਼ੇ ਦੇਵਾਂਗੇ ਕਿਸਾਨਾਂ ਨੂੰ। ਨਾ ਕਿਸੇ ਨੂੰ ਕੋਈ ਕਿਸਾਨ ਨੂੰ ਅੱਜ ਤੱਕ ਸਮੇਂ ਸਿਰ ਮੁਆਵਜ਼ਾ ਮਿਲਿਆ ਅਤੇ ਨਾ ਹੀ ਕੋਈ ਜਿਹੜਾ ਐਮ ਐਸ ਪੀ ਇਹਨਾਂ ਨੇ ਦਿੱਤੀ ਹੈ ਕਿਸੇ ਫਸਲ 'ਤੇ ਪੰਜਾਬ ਸਰਕਾਰ ਨੇ। ਫਿਰ ਕਿਉਂ ਝੂਠ ਬੋਲਿਆ ਇਹਨਾਂ ਨੇ? ਹੁਣ ਜਦ ਝੂਠ ਬੋਲਿਆ ਸੀ ਤਾਂ ਫਿਰ ਉਹਦਾ ਖਮਿਆਜਾ ਵੀ ਤਾਂ ਇਹਨਾਂ ਨੂੰ ਭੁਗਤਣਾ ਪੈਣਾ। ਦੇਖੋ, ਜੋ ਉਹਨਾਂ ਦਾ, ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਜਿਹੜਾ ਹੈ ਹਰ ਪੱਖ ਤੋਂ ਸਮਰਪਿਤ ਹਾਂ ਅਤੇ ਜੋ ਹੁਕਮ ਹੋਊਗਾ ਉਹਨੂੰ ਅਸੀਂ ਸਿਰ ਨਿਵਾ ਕੇ ਮੰਨਾਂਗੇ। ਇਸ ਤੋਂ ਵੱਧ ਤਾਂ ਕੋਈ ਕਹਿਣਾ ਬਣਦਾ ਹੀ ਨਹੀਂ। ਸੋ ਜੇ ਜਿਹੜਾ ਵੀ ਕੋਈ ਸੱਚਾ ਸਿੱਖ ਹੈ ਉਹ ਕਿਸੇ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਕਰ ਹੀ ਨਹੀਂ ਸਕਦਾ। ਤੋ ਅਸੀਂ ਤਾਂ ਉਹਨਾਂ ਦੇ ਫੈਸਲੇ ਦੀ ਉਡੀਕ ਕਰ ਰਹੇ ਹਾਂ, ਜੋ ਵੀ ਸਾਨੂੰ ਸੱਦਿਆ ਅਸੀਂ ਜਾਵਾਂਗੇ ਅਤੇ ਜੋ ਹੁਕਮ ਹੋਊਗਾ ਉਹਨੂੰ ਮੰਨਾਂਗੇ।
ਅਕਾਲੀ ਦਲ।
ਦੇਖੋ, ਲੋਕ ਅਕਾਲੀ ਦਲ ਨੂੰ ਚਾਹੁੰਦੇ ਨੇ, ਇਸ ਕੋਈ ਦੋ ਰਾਏ ਨਹੀਂ। ਲੀਡਰਸ਼ਿਪ ਤੋਂ ਨਾਰਾਜ਼ ਤਾਂ ਹੈਗੀ ਹੈ, ਇਸ 'ਚ ਇਹ ਵੀ ਕੋਈ ਦੋ ਰਾਏ ਨਹੀਂ। ਜੇ ਲੀਡਰਸ਼ਿਪ ਤੋਂ ਨਾਰਾਜ਼ ਸੀ ਤਾਂ ਹੀ ਆਮ ਆਦਮੀ ਪਾਰਟੀ ਦਾ ਪੈਰ ਲੱਗਿਆ, ਤਾਂ ਹੀ ਦੂਸਰੀਆਂ ਪਾਰਟੀਆਂ ਜਿਹੜੀਆਂ ਜਿੱਤੀਆਂ, ਐਮਪੀ ਚੋਣਾਂ ਦੇ ਵਿੱਚ ਵੀ ਦੂਜੀਆਂ ਪਾਰਟੀਆਂ ਜਿੱਤੀਆਂ ਨੇ, ਕਿਉਂਕਿ ਲੋਕ ਜਿਹੜਾ ਅਕਾਲੀ ਲੀਡਰਸ਼ਿਪ ਤੋਂ ਵਿਸ਼ਵਾਸ ਉੱਠ ਚੁੱਕਿਆ। ਪਰ ਜੇ ਤੁਸੀਂ ਲੋਕਾਂ ਨਾਲ ਗੱਲ ਕਰੋ, ਹਰ ਬੰਦਾ ਇਹ ਚਾਹੁੰਦਾ ਵੀ ਅਕਾਲੀ ਦਲ ਬਚਣਾ ਚਾਹੀਦਾ। ਅਕਾਲੀ ਦਲ ਇੱਕ ਪਾਰਟੀ ਹੈ, ਵਾਹਦ ਪਾਰਟੀ ਜਿਹਦਾ ਬਹੁਤ ਪੁਰਾਣਾ ਇਤਿਹਾਸ ਹੈ, ਅਤੇ ਮੈਂ ਇਹ ਸਮਝਦਾ ਵੀ ਜਿਨ੍ਹਾਂ ਕਰਕੇ ਅਕਾਲੀ ਦਲ ਨੂੰ ਨੁਕਸਾਨ ਹੋ ਰਿਹਾ, ਉਹਨਾਂ ਨੂੰ ਖੁਦ ਸਮਝਣਾ ਚਾਹੀਦਾ, ਅਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਅਕਾਲੀ ਦਲ ਪ੍ਰਤੀ, ਕਿਉਂਕਿ ਅਕਾਲੀ ਦਲ ਦੇ ਸਿਰ 'ਤੇ ਇੰਨੀ ਲੰਬਾ ਸਮਾਂ ਉਹਨਾਂ ਨੇ ਸੱਤਾ ਮਾਣੀ, ਅਕਾਲੀ ਦਲ ਪਾਰਟੀ ਦੇ ਸਿਰ 'ਤੇ ਅੱਜ ਉਹ ਕਿੱਥੇ ਦੀ ਕਿੱਥੇ ਨੇ, ਅਤੇ ਜੇ ਅਕਾਲੀ ਦਲ ਨੂੰ ਅੱਜ ਉਹਨਾਂ ਦੀ ਲੋੜ ਹੈ, ਕੀ ਉਹਨਾਂ ਨੂੰ ਉਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਗੱਲ ਤਾਂ ਇਹ ਵੀ ਅਸਤੀਫਾ ਤਾਂ ਉਹਨਾਂ ਨੇ ਮਨਜ਼ੂਰ ਹੀ ਨਹੀਂ ਕੀਤਾ। ਮੈਂ ਸਮਝਦਾ ਜੇ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਹੋਣ ਕਰਕੇ ਅਸਤੀਫਾ ਦਿੱਤਾ, ਤਾਂ ਅਸਤੀਫਾ ਅਕਾਲ ਤਖਤ ਸਾਹਿਬ 'ਤੇ ਦੇਣਾ ਚਾਹੀਦਾ ਸੀ, ਨਾ ਕਿ ਵਰਕਿੰਗ ਕਮੇਟੀ ਨੂੰ, ਜੋ ਵਾਕਈ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ। ਵਰਕਿੰਗ ਕਮੇਟੀ ਤਾਂ ਉਹਨਾਂ ਦੀ ਆਪਦੀ ਹੈ, ਜੋ ਉਹਨਾਂ ਨੇ ਕਿਹਾ ਵਰਕਿੰਗ ਕਮੇਟੀ ਨੇ ਉਹ ਕਰਤਾ। ਉਹਨਾਂ ਨੇ ਇਸ਼ਾਰਾ ਕੀਤਾ ਵੀ ਮੇਰਾ ਅਸਤੀਫਾ ਨਾ ਪ੍ਰਵਾਨ ਕਰੋ, ਉਹਨੇ ਨਹੀਂ ਪ੍ਰਵਾਨ ਕੀਤਾ। ਜੇ ਕਹਿੰਦੇ ਵੀ ਪ੍ਰਵਾਨ ਕਰ ਲਓ, ਪ੍ਰਵਾਨ ਕਰ ਲੈਣਾ ਸੀ। ਸੋ ਉੱਥੇ ਜੋ ਵੀ ਕੁਝ ਡਰਾਮਾ ਹੋਇਆ, ਉਹ ਸਾਰੀ ਇੱਕ ਸਕ੍ਰਿਪਟਡ ਸੀ, ਪਹਿਲਾਂ ਹੀ ਤੈਅ ਕੀਤਾ ਹੋਇਆ ਸੀ, ਅਤੇ ਉਹਨੂੰ ਅਸਤੀਫਾ ਅਸੀਂ ਕਿਵੇਂ ਮੰਨੀਏ? ਉਹ ਤਾਂ ਅਸਤੀਫੇ ਵਾਲੀ ਗੱਲ ਹੀ ਨਹੀਂ, ਉਹ ਤਾਂ ਸਿਰਫ ਇੱਕ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ।